ਜਲੰਧਰ ਰਜਿਸਟ ਸਕੂਲ ਸਫਾਈ ਸੇਵਕ ਅਤੇ ਚੌਕੀਦਾਰ ਯੂਨੀਅਨ ਪੰਜਾਬ ਵੱਲੋਂ ਆਪਣੀਆਂ ਮੰਗਾਂ ਦੇ ਸਬੰਧ ਵਿੱਚ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਜਲੰਧਰ ਸ੍ਰੀ ਹਮਾਸ਼ੂ ਅਗਰਵਾਲ ਆਈਏਐਸ ਨੂੰ ਦਿੱਤਾ ਗਿਆ ਜਿਸ ਵਿੱਚ ਯੂਨੀਅਨ ਦੇ ਆਗੂਆਂ ਨੇ ਆਪਣੀਆਂ ਮੰਗਾਂ ਬਾਰੇ ਦੱਸਿਆ ਕਿ ਸਾਡੀ ਤਨਖਾਹ ਬਹੁਤ ਹੀ ਘੱਟ ਹੈ ਜੋ ਕਿ ਇੱਕ ਸਫਾਈ ਸੇਵਕ 3 ਪ੍ਰਤੀ ਮਹੀਨਾ ਅਤੇ 5000 ਪ੍ਰਤੀ ਮਹੀਨਾ ਚੌਕੀਦਾਰ ਹੈ ਜੋ ਕਿ ਇੱਕ ਨਰੇਗਾ ਵਰਕਰ ਅਤੇ ਕੱਚੇ ਮੁਲਾਜ਼ਮ ਜੋ ਕਿ ਡੀਸੀ ਰੇਟ ਤੇ ਕੰਮ ਕਰਦਿਆਂ ਹਨ ਉਹਨਾਂ ਤੋਂ ਕਿਤੇ ਘੱਟ ਹੈ ਜਿਸ ਕਰਕੇ ਸਾਡੇ ਪਰਿਵਾਰਾਂ ਦਾ ਗੁਜ਼ਾਰਾ ਨਹੀਂ ਚੱਲਦਾ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਤਨਖਾਹ ਵਧਾਈ ਜਾਵੀਰ ਤੇ ਸਾਡੇ ਕੰਮ ਦੀ ਜ਼ਰੂਰਤ ਅਤੇ ਮਹੱਤਤਾ ਨੂੰ ਸਮਝਦੇ ਹੋਏ ਸਾਨੂੰ ਪੱਕਿਆ ਕੀਤਾ ਜਾਵੇ ਕਿਉਂਕਿ ਸਫਾਈ ਸੇਵਕ ਬਿਨਾਂ ਸਕੂਲ ਵਿੱਚ ਪੜਾਈ ਦਾ ਮਾਹੌਲ ਨਹੀਂ ਬਣ ਸਕਦਾ ਤੇ ਚੌਂਕੀਦਾਰ ਦਾ ਕੰਮ ਸਕੂਲ ਦੀ ਸੁਰੱਖਿਆ ਦੇਣਾ ਹੈ ਇਸ ਤੋਂ ਇਲਾਵਾ ਉਹਨਾਂ ਨੇ ਮੰਗ ਕੀਤੀ ਕਿ ਸਾਡੀ ਤਨਖਾਹ ਸਕੂਲਾਂ ਵਿੱਚ ਭੇਜਣ ਦੀ ਥਾਂ ਸਿੱਧੀ ਬੈਂਕ ਖਾਤਿਆਂ ਵਿੱਚ ਨਿਸ਼ਚਿਤ ਤਰੀਕ ਨੂੰ ਲਗਾਤਾਰ ਭੇਜੀ ਜਾਵੇ ਇਸ ਤੋਂ ਇਲਾਵਾ ਉਹਨਾਂ ਮੰਗ ਕੀਤੀ ਕਿ ਉਹਨਾਂ ਦੀ ਜ਼ਿੰਮੇਵਾਰੀ ਅਤੇ ਜਵਾਬਦੇਹੀ ਸਕੂਲ ਮੈਨੇਜਮੈਂਟ ਕਮੇਟੀ ਦੀ ਬਜਾਏ ਸਕੂਲ ਮੁਖ ਅਧਿਆਪਕ ਜਾਂ ਪ੍ਰਿੰਸੀਪਲ ਪ੍ਰਤੀ ਕੀਤੀ ਜਾਵੇ ਤਾਂ ਕਿ ਜੋ ਸਿਆਸੀ ਦਖਲਅੰਦਾਜ਼ੀ ਤੋਂ ਬਚਿਆ ਜਾ ਸਕੇ ਇਸ ਨੂੰ ਲੈ ਕੇ ਉਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ। ਹਾਂਜੀ ਸਰ ਕੀ ਨਾਮ ਆਪਣਾ? ਮੇਰਾ ਨਾਮ ਸ਼ੰਦਰਪਾਸੂ ਹੁੰਦਾ। ਅੱਜ ਤੁਸੀਂ ਮੰਗ ਪੱਤਰ ਤੇ ਹਨ ਡੀਸੀ ਸਾਹਿਬ ਕੀ ਕਾਰਨ ਕੀ ਹੈ? ਹਾਂਜੀ ਅੱਜ ਅਸੀਂ ਮੰਗ ਪੱਤਰ ਦੇਣ ਆਏ ਸੀ। ਮੇਰਾ ਨਾਮ ਹੈਗਾ ਸ਼ੰਦਰਪਾਸੂ ਹੁੰਦਾ ਸੰਚਾਲਕ ਕ੍ਰਾਂਤੀਕਾਰੀ ਭੋਜਨ ਕਿਰਤੀ ਸੰਘ। ਹਾਂਜੀ। ਅੱਜ ਸਕੂਲ ਸਫਾਈ ਸੇਕ ਵਰਕ ਅਤੇ ਚੌਂਕੀਦਾਰ ਜੁਨੀਅਨ ਦੇ ਵੱਲੋਂ ਇੱਕ ਮੰਗ ਪੱਤਰ ਡੀਸੀ ਸਾਹਿਬ ਦੇ ਨਾਮ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿੱਤਾ ਗਿਆ ਤਾਂ ਔਰ ਇਹਦੇ ਵਿੱਚ ਇਹ ਮੰਗਾਂ ਰੱਖੀਆਂ ਗਈਆਂ ਵਾ ਇਹਨਾਂ ਦੀਆਂ ਮੁਲਾਜ਼ਮਾਂ ਦੀਆਂ ਜਿਹਦੇ ਵਿੱਚ ਇਹਨਾਂ ਦੀ ਤਨਖਾਹ ਵਾਧੇ ਦੀ ਮੰਗ ਕੀਤੀ ਗਈ ਹੈ ਕਿ ਜਿਹੜੀ ਇਹਨਾਂ ਦੀ ਤਨਖਾਹ ਹੈ ਉਹ ਬਹੁਤ ਹੀ ਜ਼ਿਆਦਾ ਘਾਟੇ ਉਹ ਇੰਨੀ ਤਨਖਾਹ ਘਾਟੇ ਉਹ ਨਰੇਗਾ ਵਰਕਰਾਂ ਤੋਂ ਵੀ ਘਾਟੇ ਔਰ ਜੋ ਕੱਚੇ ਮੁਲਾਜ਼ਮ ਸਮੇਂ-ਸਮੇਂ ਤੇ ਸਰਕਾਰ ਵੱਲੋਂ ਡੀਸੀ ਰੇਟ ਤੇ ਰੱਖੇ ਜਾਂਦੇ ਆ ਉਹਨਾਂ ਦੀ ਤਨਖਾਹ ਤੋਂ ਵੀ ਘਾਟੇ ਤੇ ਇਹਨਾਂ ਪਰਿਵਾਰਾਂ ਦਾ ਗੁਜ਼ਾਰਾ ਜਿਹੜਾ ਓਹੋ ਇਸ ਤਨਖਾਹ ਦੇ ਉੱਪਰ ਬਹੁਤ ਹੀ ਮੁਸ਼ਕਲ ਹੁੰਦਾ ਤੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਸਰਕਾਰ ਇਹਨਾਂ ਦੀ ਤਨਖਾਹ ਨੂੰ ਵਧਾਵੇ ਔਰ ਜਿਹੜਾ ਪੱਕਾ ਪੇ ਸਕੇਲ ਸਫਾਈ ਸੇਵਕ ਦਾ ਅਤੇ ਚੌਂਕੀਦਾਰ ਦਾ ਬਣਦਾ ਵਾ ਉਹਨੂੰ ਲਾਗੂ ਕਰੇ ਤਾਂ ਕਿ ਇਹਨਾਂ ਦੇ ਪਰਿਵਾਰ ਵੀ ਮਤਲਬ ਆਪਣੇ ਬੱਚਿਆਂ ਦਾ ਚੰਗਾ ਪਾਲਣ ਪੋਚਣ ਗੁਜ਼ਾਰਾ ਕਰ ਸਕਣ ਕਿੰਨੇ ਕੋ ਸਾਲ ਤੋਂ ਨੌਕਰੀ ਕਰ ਰਹੇ ਇਹ 2013 ਦੇ ਵਿੱਚ 23 ਦੇ ਵਿੱਚ ਇਹਨਾਂ ਦੀ ਭਰਤੀ ਹੋਈ ਸੀ ਤੇ ਉਦੋਂ ਤੋਂ ਇਹਨਾਂ ਨੂੰ ਮਤਲਬ ਬਸ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੱਢੀ ਕਿ ਸਕੂਲਾਂ ਦੇ ਵਿੱਚ ਸਫਾਈ ਸੇਵਕ ਤੇ ਚੌਂਕੀਦਾਰ ਰੱਖੇ ਜਾਣੇ ਆ ਤੇ ਇਹ ਸਾਥੀ ਸਾਰੇ ਮਤਲਬ ਉਸ ਜੌਬ ਦੇ ਵਿੱਚ ਆ ਗਏ ਪਰ ਇਹਨਾਂ ਨੂੰ ਪਤਾ ਨਹੀਂ ਸੀ ਵੀ ਮਤਲਬ ਇੰਨੀ ਤਨਖਾਹ ਜਿਹੜੀ ਘੱਟ ਵਾ ਤੇ ਇਹ ਵਧਣੀ ਨਹੀਂ ਹੈਗੀ ਤੇ ਇਸ ਵਾਅਦੇ ਦੀ ਮੰਗ ਨੂੰ ਲੈ ਕੇ ਅਸੀਂ ਮਤਲਬ ਇਹਨ ਸਰਕਾਰ ਨੂੰ ਬੇਨਤੀ ਕਰਨ ਆਏ ਆ ਕਿ ਇਹਨਾਂ ਦੀ ਤਨਖਾਹ ਵਧਾਈ ਜਾਵੇ ਔਰ ਦੂਜਾ ਇਹਨਾਂ ਦੀ ਤਨਖਾਹ ਵਾ ਜਿਹੜੀ ਮਤਲਬ ਸਕੂਲ ਦੇ ਵੱਲੋਂ ਹੀ ਇਹਨਾਂ ਦੇ ਖਾਤਿਆਂ ਵਿੱਚ ਇਮੀਡੀਏਟ ਪਾਈ ਜਾਵੇ ਔਰ ਸਰਕਾਰ ਨੂੰ ਇਹ ਬੇਨਤੀ ਹੈ ਕਿ ਇਹਨਾਂ ਦੀ ਤਨਖਾਹ ਜਿਹੜੀ ਆ ਉਹ ਮਹੀਨੇ ਦੀ ਮਹੀਨੇ ਪਾਈ ਜਾਵੇ ਨਾ ਕਿ ਦੋ ਦੋ ਚਾਰ ਚਾਰ ਮਹੀਨੇ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਉਹ ਸਮੇਂ-ਸਮੇਂ ਤੇ ਕਹਿੰਦੇ ਰਹਿੰਦੇ ਕਿ ਖਜ਼ਾਨਾ ਪੰਜਾਬ ਸਰਕਾਰ ਦਾ ਖਾਲੀ ਨਹੀਂ ਹੈ ਤੇ ਜੇ ਖਜ਼ਾਨਾ ਖਾਲੀ ਨਹੀਂ ਹੈ ਤੇ ਐਨੀ ਨਗੂਣੀ ਤਨਖਾਹ ਵਾ ਜਿਹੜੀ ਉਹ ਤੇ ਮਹੀਨੇ ਬਾਅਦ ਦੇ ਦਿਆ ਕਰੋ ਇਸ ਕਰਕੇ ਅਸੀਂ ਇੱਥੇ ਆਏ ਆ ਕੋਈ ਪੱਕੇ ਕਰਨ ਦਾ ਵੀ ਵਾਅਦਾ ਕੀਤਾ ਸੀ ਉਹਨਾਂ ਨੇ ਇਹ ਪੱਕੇ ਕਰਨ ਦਾ ਫਿਲਹਾਲ ਵਾਅਦਾ ਤੇ ਨਹੀਂ ਕੀਤਾ ਸੀ ਪਰ ਜਿਹੜੀ ਇਹਨਾਂ ਦੀ ਸਫਾਈ ਦੀ ਕੰਮ ਹੁੰਦਾ ਸਕੂਲ ਦੇ ਵਿੱਚ ਛੋਟੇ ਬੱਚੇ ਵੱਡੇ ਬੱਚੇ ਉੱਥੇ ਪੜ੍ਹਨੇ ਹੁੰਦੇ ਆ ਤੇ ਉੱਥੇ ਸਫਾਈ ਤੋਂ ਬਿਨਾਂ ਤੇ ਗੁਜ਼ਾਰਾ ਕੋਈ ਨਹੀਂ ਤੇ ਉਸ ਇਹਨਾਂ ਦੀ ਉਸ ਮਤਲਬ ਜ਼ਰੂਰਤ ਨੂੰ ਇਹਨਾਂ ਦੇ ਕੰਮ ਦੀ ਜ਼ਰੂਰਤ ਨੂੰ ਦੇਖਦੇ ਹੋਏ ਅਹਿਮੀਅਤ ਨੂੰ ਦੇਖਦੇ ਹੋਏ ਇਹਨਾਂ ਨੂੰ ਪੱਕਾ ਕਰਨਾ ਚਾਹੀਦਾ ਸਰਕਾਰ ਨੂੰ ਔਰ ਇਦਾਂ ਹੀ ਚੌਕੀਦਾਰਾਂ ਨੂੰ ਵੀ ਪੱਕੇ ਕਰਨਾ ਚਾਹੀਦਾ ਕਿ ਉਹਨਾਂ ਦੀ ਜਿਹੜੀ ਮਤਲਬ ਜਿਹੜਾ ਸਮਾਨ ਸਕੂਲ ਦੇ ਵਿੱਚ ਬੜੀ ਤਰ੍ਹਾਂ ਦਾ ਹੁੰਦਾ ਔਰ ਉਹਦੀ ਦੇਖ ਰਿਕ ਕਰਨੀ ਚੌਂਕੀਦਾਰ ਦਾ ਕੰਮ ਆ ਤਾਂ ਉਹ ਵੀ ਬੜਾ ਜ਼ਰੂਰੀ ਕੰਮ ਹੈ ਤੇ ਉਸ ਜ਼ਰੂਰਤ ਨੂੰ ਦੇਖਦੇ ਹੋਏ ਚੌਂਕੀਦਾਰਾਂ ਨੂੰ ਵੀ ਪੱਕੇ ਕਰਕੇ ਉਹਨਾਂ ਨੂੰ ਰੈਗੂਲਰ ਪੇ ਦੇ ਵਿੱਚ ਲਿਆ ਕੇ ਉਹਨਾਂ ਦੇ ਪਰਿਵਾਰਾਂ ਨੂੰ ਮਤਲਬ ਸਿਰ ਤੇ ਹੱਥ ਰੱਖਣਾ ਚਾਹੀਦਾ ਸਰਕਾਰ ਨੂੰ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੀ ਕਿਸੇ ਵੀ ਸਰਕਾਰ ਨੇ ਇੰਨੀ ਘੱਟ ਤਨਖਾਹ ਤੇ ਕਦੇ ਬੰਦੇ ਨਹੀਂ ਰੱਖੇ ਇਹ ਖਾਲੀ ਪੋਸਟਾਂ ਪਈਆਂ ਸੀ ਚੌਂਕੀਦਾਰ ਦੀਆਂ ਤੇ ਸਫਾਈ ਵਾਲੇ ਦੀਆਂ ਖਾਲੀ ਪੋਸਟਾਂ ਤੇ ਬੰਦੇ ਰੱਖ ਗਏ ਆ ਆਸ ਤੇ ਲੱਗਿਆ ਵੀ ਸਾਨੂੰ ਪੱਕੇ ਹੋ ਜਵਾਂਗੇ ਸਾਡੀ ਤਨਖਾਹ ਵੱਧ ਜੂ ਪਰ ਸਰਕਾਰ ਨੇ ਹੱਲੇ ਤੱਕ 3000 ਤਨਖਾਹ ਸਫਾਈ ਵਾਲੇ ਦੀ 5000 ਰੁਪਏ ਚੌਂਕੀਦਾਰ ਦੀ 1 ਰੁਪਿਆ ਵੀ ਤਿੰਨ ਸਾਲਾਂ ਚ ਵਾਅਦਾ ਨਹੀਂ ਕੀਤਾ ਗਿਆ ਅਸੀਂ ਸਰਕਾਰ ਤੋਂ ਜਵਾਬ ਮੰਗਦੇ ਵੀ ਇੰਨੀ ਘੱਟ ਤਨਖਾਹ ਦੇ ਵਿੱਚ ਕਿਦਾਂ ਗੁਜ਼ਾਰਾ ਕਰੀਏ ਡੀਸੀ ਰੇਟ ਵੀ ਨਹੀਂ ਬਣਦਾ ਜੇ ਡੀਸੀ ਰੇਟ ਤੇ ਵੀ ਬੰਦੇ ਸਰਕਾਰ ਰੱਖੇ 14000 ਮਹੀਨੇ ਦਾ ਬਣਦਾ ਵਾਹੀ ਮੰਗਾਈ ਸਾਡੀ ਵਿਧਾਨ ਦਾ ਕੋਈ ਐਗਰੀਮੈਂਟ ਕੀਤਾ ਸੀ ਇਹ ਸਾਨੂੰ ਕੁਝ ਨਹੀਂ ਦੱਸਿਆ ਆਸਤੇ ਲੱਗਿਆ ਵੀ ਸਰਕਾਰ ਨੇ ਰੱਖਿਆ ਵਧਾਊਗੀ ਜਦ ਰੱਖਿਆ ਸੀ ਸਾਨੂੰ ਸਰਕਾਰ ਨੇ ਆ ਤੇ ਸਰਕਾਰ ਤਾਂ ਵਧਾਊਗੀ ਸਾਰੇ ਕਹਿੰਦੇ ਵੀ ਡੀਸੀ ਰੇਟ ਜਿਹੜਾ ਘੱਟੋ ਘੱਟ 14000 ਰੁਪਇਆ ਬਣਦਾ ਸਾਨੂੰ 14 ਵੀ ਨਹੀਂ ਮਿਲਦਾ 5000 ਤੇ 3000 ਤੇ ਲੱਗਿਆ ਸੀ 3 ਸਾਲ ਸਾਨੂੰ ਹੋ ਗਿਆ ਹੱਲੇ ਤੱਕ ਸਾਨੂੰ ਨਾ ਕੋਈ ਤਨਖਾਹ ਵਾਦਾ ਨਾ ਕੋਈ ਪੱਕਾ ਔਰ ਇੱਕ ਸਾਲ ਸਾਡੀ ਤਨਖਾਹ ਆਈ ਸਿੱਧੀ ਖਜ਼ਾਨੇ ਚੋਂ ਜਿੱਦਾਂ ਟੀਚਰਾਂ ਦੀ ਆਉਂਦੀਆਂ ਉਹ ਮੁੜ ਕੇ ਨਾ ਬੰਦ ਕਰਤੀ ਮੁੜ ਕੇ ਫਿਰ ਸਕੂਲ ਦੇ ਖਾਤੇ 'ਚ ਆਉਣ ਲੱਗ ਪਈ ਆ ਕੁਝ